ਇਹ ਜਿਹੜੀ ਇੱਟ ਹੈ, ਤੁਸੀਂ ਕਿਵੇਂ ਲਿਆਂਦੀ, ਕਿੱਥੋਂ ਲਿਆਂਦੀ?
ਇਹ ਜੀ ਸਾਡੇ ਪਿੰਡ 'ਚ ਇਤਿਹਾਸਕ ਜਗ੍ਹਾ ਨਿਕਲੀ ਆ, ਪੁਰਾਣੀ ਨਿਕਲੀ ਸੀ ਤੇ ਮਾਤਾ ਅਨੂਪ ਕੌਰ ਜੀ ਦੇ ਨਾਮ ਤੇ ਕਹਿ ਰਹੇ ਨੇ ਤੇ ਛੋਟੇ ਸਾਹਿਬਜ਼ਾਦਿਆਂ ਨਾਲ ਸੰਬੰਧਿਤ। ਤੇ ਉੱਥੋਂ ਜਦ ਉੱਥੇ ਇਹਨਾਂ ਨੂੰ ਪਤਾ ਲੱਗਿਆ, ਖੋਜ ਕਰੀ, ਉੱਥੋਂ ਪੱਟ ਪਟਈਆ ਹੋਇਆ ਜੀ, ਤਾਂ ਉੱਥੋਂ ਇਹ ਇੱਟਾਂ ਨਿਕਲੀਆਂ ਜੀ।
ਜਿਹੜਾ ਕਿ ਪੁਰਾਣਾ ਟਿਕਾਣਾ ਦੱਸਿਆ ਜਾਂਦਾ ਮਾਤਾ ਅਨੂਪ ਕੌਰ ਜੀ ਦਾ, ਜਿਹੜੇ ਕਿ ਨੀਲੀ ਹਵੇਲੀ ਵਾਲੇ ਸਰਦਾਰਾਂ ਦੀ ਧੀ ਸੀ ਤੇ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਚੋਂ ਛਡਵਾਉਣ ਵਾਸਤੇ ਕਾਫੀ ਯਤਨ ਕੀਤੇ ਸਨ। ਤੁਹਾਨੂੰ ਅੱਗੇ ਬਹੁਤ ਹੀ ਬੇਸ਼ਕੀਮਤੀ ਜਾਣਕਾਰੀ ਦੇਣ ਜਾ ਰਹੇ ਹਾਂ ਅਣਫੋਲੇ ਵਰਕੇ ਇਤਿਹਾਸ ਦੇ। ਹੋਇਆ ਉਸ ਡੇਰਾ ਬਣਿਆ ਹੋਇਆ ਪੁਰਾਣਾ ਬਹੁਤ, ਉੱਥੇ ਕੋਈ ਹੁਣ ਰਹਿ ਵੀ ਨਹੀਂ ਰਿਹਾ। ਉਹਦੇ ਹੇਠਾਂ ਜਿਹੜੀਆਂ ਇੱਟਾਂ ਨਿਕਲੀਆਂ ਨੇ, ਉਹਦੇ ਕੰਧ ਦੇ ਪਿੱਛੇ ਵੀ ਪਈਆਂ ਨੇ, ਜਿਨ੍ਹਾਂ ਦਾ ਸਾਈਜ਼ 2 ਬਾਈ 1 ਫੁੱਟ ਦਾ ਹੋਊਗਾ। ਬੜੀਆਂ ਚੌੜੀਆਂ ਵੱਡੀਆਂ ਇੱਟਾਂ ਨੇ, ਉਹ ਸਾਈਡ ਤੇ ਸੰਭਾਲੀਆਂ ਹੋਈਆਂ ਨੇ ਤੇ ਘਰ ਨਵੀਆਂ ਇੱਟਾਂ ਦਾ ਬਣਿਆ 30-35 ਸਾਲ ਪਹਿਲਾਂ। ਇਸ ਨੂੰ ਤੁਸੀਂ ਸਾਰੇ ਵਰਤਾਰੇ ਨੂੰ ਕਿਵੇਂ ਵੇਖ ਸਕਦੇ ਹੋ ਜਾਂ ਤੁਹਾਡੇ ਕੀ ਧਿਆਨ 'ਚ ਹੈ?
ਦੇਖੋ, ਇਤਿਹਾਸਿਕ ਤੌਰ ਤੇ ਤਾਂ ਇਸ ਤਰ੍ਹਾਂ ਦੀ ਕੋਈ ਘਟਨਾਵਾਂ ਮਿਲਦੀ ਨਹੀਂ ਹੈਗੀ। ਅਗਰ ਇਹ ਹੋਇਆ, ਮੈਂ ਕਹਿ ਰਿਹਾ, ਕਿਉਂਕਿ ਜਦੋਂ ਜੰਗਾਂ ਹੁੰਦੀਆਂ ਨੇ ਨਾ, ਉਸ ਵੇਲੇ ਜਿਹੜੇ ਹਮਲਾਵਰ ਹੁੰਦੇ ਨੇ, ਉਹ ਉਹਨਾਂ ਦੇ ਸਾਰੇ ਘਰਾਂ ਨੂੰ ਲੁੱਟ ਲੈਂਦੇ ਨੇ, ਉਹਨਾਂ ਦੀਆਂ ਔਰਤਾਂ ਨੂੰ ਵੀ ਲੈ ਜਾਂਦੇ ਨੇ। ਤੇ ਮੈਂ ਇਹ ਦੱਸ, ਮੇਰੇ ਖਿਆਲ 'ਚ ਇਹ ਨਿਕਾਹ ਵਾਲੀ ਗੱਲ ਤਾਂ ਨਹੀਂ ਹੈਗੀ। ਇਹ ਦੇਖੋ, ਕਿਸੇ ਨੂੰ ਬਚਾਉਣ ਦਾ ਹੱਲ ਇਹੀ ਹੁੰਦਾ ਕਿ ਉਹਨੂੰ ਆਪਣੀ ਧੀ ਬਣਾ ਕੇ, ਭੈਣ ਬਣਾ ਕੇ ਆਪਣੇ ਘਰ ਲਿਆਇਆ ਜਾਵੇ, ਜਿਵੇਂ 47 'ਚ ਹੋਇਆ ਇਹ, ਠੀਕ ਹੈ ਨੀ? ਉਹ ਬੱਚੀਆਂ ਜਿਹੜੀ ਅਨੂਪ ਕੌਰ ਹੈ, ਕੋਈ ਵੀ ਸੀ, ਇਸ ਤੋਂ ਵਧੀਆ ਰਿਸ਼ਤਾ ਨਹੀਂ ਦਿੱਤਾ ਗਿਆ ਜਾ ਸਕਦਾ ਵੀ ਅਸੀਂ ਉਹਨੂੰ ਆਪਣੇ ਕਹਿ ਦੇਵੇ ਮੇਰੀ ਭੈਣ ਹੈ ਜਾਂ ਮੇਰੀ ਬੇਟੀ ਬਣਾ ਕੇ ਲੈ ਕੇ ਜਾ ਉਸ ਦੌਰ ਤੋਂ ਬਚਾਉਣ ਨੂੰ, ਕਿ ਸਾਰੇ ਬੰਦੇ ਅੱਛੇ ਨਹੀਂ ਹੁੰਦੇ, ਫੌਜ 'ਚ ਸਾਰੇ ਬੰਦੇ ਅੱਛੇ ਨਹੀਂ ਹੁੰਦੇ। ਬਹੁਤ ਸਾਰੇ ਲੋਕ ਜਦ ਜੰਗਾਂ ਹੁੰਦੀਆਂ ਨੇ, ਇੱਜ਼ਤਾਂ ਲੁੱਟੀਆਂ ਜਾਂਦੀਆਂ ਨੇ ਔਰਤਾਂ ਦੀਆਂ। ਤੇ ਉਹ ਇਹ ਥਾ ਵੀ ਉਹ ਉਹਨਾਂ ਨੂੰ ਇਹ ਕਹਿ ਕੇ ਵੀ ਤੁਸੀਂ ਮੇਰੀ ਭੈਣ ਦੇ ਤੌਰ ਤੇ ਮੈਂ ਲੈ ਜਾਂਦਾ ਤੇ ਹਾਲਾਤ ਠੀਕ ਹੋਣਗੇ, ਤੁਸੀਂ ਚਲੇ ਜਾਣਾ। ਸੁਣਿਆ, ਇਹ ਤੰਦ ਕਥਾ ਹੈ, ਕੋਈ ਇਤਿਹਾਸਕ ਤੌਰ ਸਿੱਧ ਨਹੀਂ ਹੁੰਦੀ। ਉਹ ਮਲੇਰਕੋਟਲੇ ਲਿਆਏ ਥੇ ਔਰ ਇਹ ਇਸ ਲਈ ਨਹੀਂ ਉਹ ਹਾਅ ਦਾ ਨਾਅਰਾ ਮਾਰਿਆ।
ਤੁਸੀਂ ਵੀ ਸੁਣੀ ਇਹ ਗੱਲ?
ਹਾਂ, ਗੱਲ ਸੁਣੀ ਹੈ, ਤੰਦ ਕਥਾ ਹੈ, ਲੇਕਿਨ ਹਾਅ ਦਾ ਨਾਅਰਾ ਇਸ ਕਰਕੇ ਨਹੀਂ ਮਾਰਿਆ ਗਿਆ ਸੀ। ਦੇਖੋ, ਅਗਰ ਇਹ ਗੱਲ ਸੀ ਤਾਂ ਜਦੋਂ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਇਹ ਕਿਹਾ ਗਿਆ ਸੂਬੇ ਸਰਹੰਦ ਨੇ ਵੀ ਤੁਸੀਂ ਆਪਣੇ ਭਰਾ ਦਾ ਬਦਲਾ ਲੈ ਲਓ, ਭਰਾ ਬਹੁਤ ਵੱਡੀ ਚੀਜ਼ ਹੁੰਦੀ ਹੈ ਨਾ। ਤੇ ਇਹ ਇਤਿਹਾਸਕ ਤੌਰ ਤੇ ਗੱਲ ਸਿੱਧ ਹੁੰਦੀ ਹੈ ਕਿ ਉਹ ਨਵਾਬ ਨੇ ਕਿਹਾ ਵੀ ਮੇਰੀ ਲੜਾਈ ਇਹਨਾਂ ਦੇ ਜੇ ਬਦਲਾ ਲੈਣਾ ਹੋਊਗਾ, ਮੈਂ ਜੰਗ ਦੇ ਮੈਦਾਨ 'ਚ ਲਊਂਗਾ। ਔਰ ਜਿਹਨੂੰ ਜੋਗੀ ਅੱਲਾ ਯਾਰ ਖਾਨ ਨੇ ਵਰਣਨ ਕੀਤਾ ਆਪਣੇ ਸ਼ਹੀਦਾਨੇ ਵਫਾ 'ਚ ਵੀ बदला ही लेना होगा तो हम लेंगे बाप से, महफूज रखे खुदा हमको ऐसे पाप से।
ਮਤਲਬ ਤੁਸੀਂ ਸਤਿਕਾਰ ਵਜੋਂ ਉੱਥੋਂ ਤੁਸੀਂ ਇਕੱਲੇ ਲਿਆਏ ਜਾਂ ਹੋਰਾਂ ਕੋਲੇ ਵੀ ਹੈ?
ਸਤਿਕਾਰ ਵਜੋਂ ਲੈ ਕੇ ਆਏ ਆ ਜੀ। ਹੋਰ ਵੀ ਪਤਾ ਨਹੀਂ ਜੀ, ਮੈਨੂੰ ਲੱਗਦਾ ਵੀ ਸ਼ਾਇਦ ਹੋਰ ਆਲੇ ਦੁਆਲੇ ਦੇ ਪਿੰਡਾਂ ਦੇ ਲੈ ਕੇ ਗਏ ਸੀ ਜੀ। ਜਾਣੀ ਸਾਡੇ ਅਸੀਂ ਲੈ ਕੇ ਆਏ ਸੀ ਜੀ। ਅਸੀਂ ਇਹ ਆਪਣੇ ਘਰ 'ਚ ਜੋਤ ਲਾਉਂਦੇ ਆ ਤੇ ਉੱਥੇ ਸਾਡੀ ਰੱਖੀ ਹੋਈ ਹੈ ਜੀ।
ਅੱਛਾ।
ਹਾਂ।
ਤੁਹਾਡਾ ਨਾਮ ਕੀ ਹੈ, ਕਿਹੜਾ ਪਿੰਡ ਹੈ ਇਹ?
ਇਹ ਪਿੰਡ ਬਾਦਸ਼ਾਹਪੁਰ ਮੰਡਿਆਲਾ ਜੀ। ਮੇਰਾ ਨਾਮ ਧਰਮਜੀਤ ਸਿੰਘ ਹੈ ਜੀ।
ਜਿਹੜੀ ਜਗ੍ਹਾ ਅਸੀਂ ਹੁਣ ਤੁਹਾਨੂੰ ਇਸ ਵੀਡੀਓ ਦੇ ਵਿੱਚ ਵਿਖਾ ਰਹੇ ਹਾਂ, ਇਸ ਥਾਂ ਦੇ ਉੱਪਰ ਉਹਨਾਂ ਦਾ ਅੰਤਿਮ ਰਸਮਾਂ ਨਿਭਾਈਆਂ ਗਈਆਂ ਸਨ, ਕਹਿ ਲਈਏ ਅੰਤਿਮ ਸੰਸਕਾਰ ਕੀਤਾ ਗਿਆ ਸੀ।
ਇੱਥੇ ਭਾਵੇਂ ਸਲੋ ਕਰ ਲਓ।
ਨਾਭੇ ਦੀ ਮਹਾਰਾਣੀ ਪ੍ਰੀਤੀ ਸਿੰਘ ਤੇ ਉਹਨਾਂ ਦੇ ਜਿਹੜੇ ਵੱਡੇ ਵਡੇਰੇ ਨੇ ਮਹਾਰਾਜਾ ਹੀਰਾ ਸਿੰਘ, ਜਿਹੜੇ ਉਸ ਵਕਤ ਉਹਨਾਂ ਨੇ ਫੈਸਲੇ ਕਰੇ ਹਨ 200 ਸਾਲ ਪਹਿਲਾਂ, ਜਿਸ ਤਰ੍ਹਾਂ ਲੋਕ ਧੀਆਂ ਦੇ ਵਿਆਹ ਵਾਸਤੇ ਮਿੱਟੀ ਦਾ ਤੇਲ ਲੈਣ ਦੀ ਪਰਮਿਸ਼ਨ ਮੰਗਦੇ ਹੁੰਦੇ ਸਨ ਮਹਾਰਾਜਾ ਹੀਰਾ ਸਿੰਘ ਤੋਂ ਜਾਂ ਜਿੰਨੇ ਬਾਦਸ਼ਾਹ ਹੋਏ ਨੇ ਨਾਭੇ ਦੇ, ਤੇ ਇਸੇ ਤਰ੍ਹਾਂ ਹੀ ਅਸਲੇ ਦਾ ਲਾਇਸੈਂਸ ਲੈਣ ਵਾਸਤੇ ਵੀ ਉਹਨਾਂ ਨੂੰ ਇਸੇ ਤਰ੍ਹਾਂ ਹੀ ਬਾਦਸ਼ਾਹ ਨੂੰ ਬੇਨਤੀ ਕਰਨੀ ਪੈਂਦੀ ਸੀ। ਨਾਭਾ ਇੱਕ ਵੱਡੀ ਸਲਤਨਤ ਸੀ। ਆਮ ਤੌਰ ਤੇ ਜਦੋਂ ਭਾਰਤ ਗੁਲਾਮ ਹੋ ਗਿਆ ਸੀ ਤਾਂ ਇਸ ਦੇ ਵਿੱਚ ਬ੍ਰਿਟਿਸ਼ ਰਾਜ ਦੇ ਸਿੱਕੇ ਚੱਲੇ ਹਨ, ਉਹਨਾਂ ਦੀ ਮੋਹਰ ਲੱਗਦੀ ਸੀ, ਪਰ ਨਾਭੇ ਦਾ ਇੱਕੋ ਇੱਕ ਬਾਦਸ਼ਾਹ ਸੀ ਜਿਹੜਾ ਬ੍ਰਿਟਿਸ਼ ਗੌਰਮੈਂਟ ਦੇ ਨਾਲ ਨਾਲ ਨਾਭੇ ਦੀ ਮੋਹਰ, ਅਕਾਲ ਸਹਾਇ ਦਾ ਵੀ ਉੱਥੇ ਮੋਹਰ ਲੱਗਦਾ ਸੀ ਉਹਨਾਂ ਚਿੱਠੀਆਂ ਤੇ, ਉਹਨਾਂ ਪੱਤਰਾਂ ਤੇ। ਉਹ ਜਿਹੜੇ ਝਮੇਲੇ ਝਗੜੇ ਹੁੰਦੇ ਹਨ ਲੋਕਾਂ ਦੇ, ਜਿਹੜੇ ਰੌਲੇ ਨਿਬੇੜਦੇ ਸਨ, ਨਿਪਟਾਉਂਦੇ ਸਨ। ਇਸ ਵੀਡੀਓ ਦੇ ਸ਼ੁਰੂ ਕਰਨ ਤੋਂ ਪਹਿਲਾਂ ਹੀ ਅਸੀਂ ਆਪਣੇ ਦੇਸ਼ ਵਿਦੇਸ਼ ਵਿੱਚ ਵਸਦੇ ਦਰਸ਼ਕਾਂ ਤੋਂ, ਸਿੱਖ ਇਤਿਹਾਸ ਨਾਲ ਜੁੜੇ ਲੋਕਾਂ ਤੋਂ ਜਾਂ ਜਿਹੜੇ ਵੀ ਗੁਰੂ ਘਰ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਨੇ, ਉਹਨਾਂ ਤੋਂ ਪਹਿਲਾਂ ਹੀ ਮਾਫੀ ਮੰਗਦੇ ਹਾਂ ਇਸ ਚੈਨਲ ਵੱਲੋਂ, ਚੈਨਲ ਦੀ ਟੀਮ ਵੱਲੋਂ। ਜੋ ਅੱਜ ਦੀ ਗੱਲਬਾਤ ਅਸੀਂ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਇਹ ਦੰਦ ਕਥਾਵਾਂ ਤੇ ਆਧਾਰਿਤ ਹੈ ਤੇ ਪਿਛਲੇ ਕੁਝ ਸਾਲਾਂ ਦੇ ਦੌਰਾਨ ਵੀਡੀਓ ਰਿਕਾਰਡਿੰਗ ਵੀ ਹੋਈ ਹੈ, ਕੁਝ ਵੀਡੀਓ ਰਿਕਾਰਡਿੰਗ ਵੀ ਇਸ ਦੀਆਂ ਆਈਆਂ ਨੇ। ਜਿਸ ਤਰ੍ਹਾਂ ਕਿ ਮਲੇਰਕੋਟਲੇ ਦੇ ਨਵਾਬ ਨੇ ਹਾਅ ਦਾ ਨਾਅਰਾ ਮਾਰਿਆ ਸੀ ਛੋਟੇ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਜੀ ਦੇ ਨਾਲ ਜਿੰਨਾ ਵੀ ਇਤਿਹਾਸ ਸੰਬੰਧਿਤ ਹੈ, ਖਾਸ ਕਰਕੇ ਉਹਨਾਂ ਸ਼ਹੀਦੀ ਵਾਲੇ ਦਿਨਾਂ ਦੇ ਦੌਰਾਨ ਕਿਸ ਤਰ੍ਹਾਂ ਦੇ ਘਟਨਾਕ੍ਰਮ ਵਾਪਰੇ, ਉਹਨਾਂ ਦੇ ਵਿੱਚ ਇੱਕ ਨਵੀਂ ਜਾਣਕਾਰੀ ਲੈ ਕੇ ਅਸੀਂ ਹਾਜ਼ਰ ਹਾਂ। ਜਿਹੜਾ ਅੱਜ ਦਾ ਇਤਿਹਾਸ ਹੈ, ਇਹ ਮਾਤਾ ਅਨੂਪ ਕੌਰ ਜੀ ਨਾਲ ਸੰਬੰਧਿਤ ਹੈ ਤੇ ਅਸੀਂ ਇੱਕ ਖੰਡਰ ਬਣਦੇ ਜਾ ਰਹੇ ਕਿਲ੍ਹੇ ਦੇ ਵਿੱਚ ਖੜ੍ਹੇ ਹਾਂ। ਪਰ ਸਾਡਾ ਇਸ ਜਗ੍ਹਾ ਦੇ ਉੱਪਰ ਖੜ੍ਹ ਕੇ ਇਸ ਨੂੰ ਫਿਲਮਾਉਣ ਦਾ ਇੱਕੋ ਇੱਕ ਮਕਸਦ ਹੈ ਕਿ ਜਿਹੜੇ ਸਾਡੇ ਲੋਕ ਨੇ, ਦੇਸ਼ਾਂ ਵਿਦੇਸ਼ਾਂ 'ਚ ਵਸਦੇ ਦਰਸ਼ਕ ਨੇ, ਉਸ ਗੱਲਬਾਤ ਨੂੰ ਪੂਰੀ ਤਰ੍ਹਾਂ ਸਮਝ ਸਕਣ। ਜਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਪਰਿਵਾਰ ਵਿਛੜਿਆ ਸਰਸਾ ਨਦੀ ਤੇ, ਉਸ ਤੋਂ ਬਾਅਦ 'ਚ ਦੋ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ 'ਚ ਸ਼ਹੀਦ ਹੋ ਜਾਂਦੇ ਨੇ, ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਕੈਦ ਕਰ ਦਿੱਤਾ ਜਾਂਦਾ ਠੰਡੇ ਬੁਰਜ ਵਿੱਚ। ਤਾਂ ਇਸ ਦੇ ਦੌਰਾਨ ਹੀ ਇੱਕ ਘਟਨਾ ਵਾਪਰਦੀ ਹੈ। ਨੀਲੀ ਹਵੇਲੀ ਵਾਲੇ ਸਰਦਾਰਾਂ ਦੀ ਧੀ ਅਨੂਪ ਕੌਰ, ਜਿਹੜੀ ਕਿ ਸ਼੍ਰੀ ਅਨੰਦਪੁਰ ਸਾਹਿਬ ਨਾਲ ਸੰਬੰਧ ਰੱਖਦੇ ਸਨ, ਉਹ ਮਾਤਾ ਅਨੂਪ ਕੌਰ ਜਿਸ ਵਕਤ ਖਾਲਸਾ ਵਹੀਰ ਆ ਰਹੀ ਸੀ, ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਸੰਗਤਾਂ ਆ ਰਹੀਆਂ ਸਨ ਕਿ ਜਿਵੇਂ ਕਿਵੇਂ ਸੂਬਾ ਸਰਹੰਦ ਨਾਲ ਗੱਲਬਾਤ ਕਰਕੇ, ਉਹਨਾਂ ਸੰਗਤਾਂ ਦੇ ਵਿੱਚ ਹਿੰਦੂ ਵੀ ਸਨ, ਸਿੱਖ ਵੀ ਸਨ, ਮੁਸਲਿਮ ਧਰਮ ਨਾਲ ਸੰਬੰਧਿਤ ਸਨ, ਕਹਿਣ ਤੋਂ ਭਾਵ ਮਾਨਵਤਾ ਨੂੰ ਪਿਆਰ ਕਰਨ ਵਾਲੇ ਸਾਰੇ ਲੋਕ ਚੱਲਦੇ ਆ ਰਹੇ ਸਨ। ਉਹਨਾਂ ਦੇ ਵਿੱਚ ਹੀ ਮਾਤਾ ਅਨੂਪ ਕੌਰ ਸਨ, ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਕਿ ਕਿਵੇਂ ਨਾ ਕਿਵੇਂ ਸਾਹਿਬਜ਼ਾਦਿਆਂ ਨੂੰ ਇਸ ਕੈਦ ਦੇ ਵਿੱਚੋਂ ਛੁਡਵਾਇਆ ਜਾਵੇ। ਸੋ ਇਸ ਦੇ ਦੌਰਾਨ ਹੀ ਉਹਨਾਂ ਦੀ ਦੰਦ ਕਥਾਵਾਂ ਅਨੁਸਾਰ ਮੁਲਾਕਾਤ ਕੀਤੀ ਦੱਸੀ ਜਾਂਦੀ ਹੈ ਨਵਾਬ ਸ਼ੇਰ ਮੁਹੰਮਦ ਖਾਨ ਮਲੇਰਕੋਟਲਾ ਦੇ ਨਵਾਬ ਨਾਲ, ਤੇ ਜਿਨ੍ਹਾਂ ਨੂੰ ਉਹਨਾਂ ਵੱਲੋਂ ਕਿਹਾ ਜਾਂਦਾ ਹੈ, ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਸਾਹਿਬਜ਼ਾਦਿਆਂ ਵਾਸਤੇ ਕੁਛ ਕਰੋ।
ਸੋ ਇਸ ਦੇ ਵਿੱਚ ਹੀ ਇੱਕ ਘਟਨਾਕ੍ਰਮ ਵਾਪਰਦਾ ਹੈ, ਨਵਾਬ ਸ਼ੇਰ ਮੁਹੰਮਦ ਖਾਨ ਸ਼ਰਤ ਰੱਖਦਾ ਹੈ, ਤਾਂ ਇਸ ਦੇ ਦੌਰਾਨ ਹੀ ਨਵਾਬ ਸ਼ੇਰ ਮੁਹੰਮਦ ਖਾਨ ਹਾ ਦਾ ਨਾਅਰਾ ਮਾਰਦੇ ਨੇ, ਤਾਂ ਉਸ ਦੇ ਬਾਵਜੂਦ ਵੀ ਸੂਬਾ ਸਰਹੰਦ ਜਿਹੜਾ ਉਹ ਜਿਸ ਤਰ੍ਹਾਂ ਕਾਜ਼ੀ ਫਤਵਾ ਸੁਣਾਉਂਦਾ ਹੈ ਤੇ ਹੋਰ ਅਦਾਲਤ ਦੇ ਵਿੱਚ ਜਿਹੜੇ ਪਾਪੀ ਲੋਕ ਨੇ, ਜਿਨ੍ਹਾਂ ਦੇ ਕੋਸ਼ਿਸ਼ਾਂ ਨਾਲ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ, ਪਰ ਕਿਉਂਕਿ ਨਵਾਬ ਸ਼ੇਰ ਮੁਹੰਮਦ ਖਾਨ ਨੇ ਇੱਕ ਵਾਅਦਾ ਲਿਆ ਸੀ, ਸੋ ਉਹਨਾਂ ਨੇ ਉਸੇ ਤਰ੍ਹਾਂ ਹੀ ਕਰਿਆ। ਪਰ ਕਹਿੰਦੇ ਕੁਦਰਤ ਉਸ ਵਾਹਿਗੁਰੂ ਦੀ, ਜਦੋਂ ਉਹ ਮਲੇਰਕੋਟਲੇ ਦੇ ਵਿੱਚ ਆਏ ਨੇ ਤਾਂ ਮਾਤਾ ਅਨੂਪ ਕੌਰ ਜੀ ਜਿਹੜੇ ਨੇ ਉਹ ਸਭ ਕੁਛ ਬੇਸ਼ੱਕ ਉਹਨਾਂ ਨੇ ਜਿਸ ਤਰ੍ਹਾਂ ਦਾ ਵੀ ਵਾਅਦਾ ਕੀਤਾ ਜਾਂ ਬਚਨ ਕੀਤੇ, ਪਰ ਦੂਜੇ ਪਾਸੇ ਆਪਣੇ ਧਰਮ ਤੋਂ ਹੋਰ ਪਾਸੇ ਚਲੇ ਜਾਣਾ, ਕਹਿ ਲਈਏ ਹੋਰ ਰਹੁ ਰੀਤਾਂ ਨੂੰ ਮੰਨਣਾ, ਇਸ ਦੇ ਨਾਲ ਉਹ ਸਹਿਮਤ ਨਹੀਂ ਸਨ ਤੇ ਜਿਸ ਦੇ ਚੱਲਦੇ ਹੀ ਉਹਨਾਂ ਨੇ ਆਪਣੇ ਖੰਜਰ ਮਾਰ ਕੇ ਆਪਣੀ ਜੀਵਨ ਲੀਲਾ ਜਿਹੜੀ ਹੈ ਕਹਿ ਲਈਏ ਉਹ ਸ਼ਹੀਦੀ ਪਾ ਗਏ। ਉਸ ਤੋਂ ਬਾਅਦ 'ਚ ਨਵਾਬ ਸ਼ੇਰ ਮੁਹੰਮਦ ਖਾਨ ਦੁਆਰਾ ਸ਼ਾਹੀ ਸਮਾਧਾਂ ਦੇ ਵਿੱਚ ਉਹਨਾਂ ਨੂੰ ਦਫਨਾਇਆ ਗਿਆ। ਪੂਰੇ ਰਹੁ ਰੀਤਾਂ ਨਾਲ ਉਹਨਾਂ ਦਾ ਜਿਹੜੇ ਵੀ ਆਖਰੀ ਸਮਾਂ ਸੀ ਉਹ ਸੰਭਾਲਿਆ ਗਿਆ। ਪਰ ਉਸ ਤੋਂ ਬਾਅਦ 'ਚ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਹੋਣੀ ਆਉਂਦੇ ਨੇ ਪੰਜਾਬ ਵੱਲ, ਗੁਰੂ ਕਲਗੀਧਰ ਪਾਤਸ਼ਾਹ ਨੂੰ ਥਾਪੜਾ ਦੇ ਕੇ ਬੰਦਾ ਬਹਾਦਰ ਜੀ ਇੱਥੇ ਆਉਂਦੇ ਨੇ, ਚਾਹੇ ਉਹ ਪਹਿਲਾਂ ਸਮਾਣਾ, ਸਢੌਰਾ ਇਹਨਾਂ ਨੂੰ ਢਾਉਂਦੇ ਹੁੰਦੇ ਆ ਰਹੇ ਨੇ, ਅੱਗੇ ਛੀਂਟਾਂ ਵਾਲਾ ਤੋਂ ਗੁਜ਼ਰਦੇ ਨੇ, ਕਿਉਂਕਿ ਮਲੇਰਕੋਟਲਾ ਦੇ ਨਵਾਬ ਦੀ ਇਹ ਬਹੁਤ ਹੀ ਵੱਡੀ ਦੇਣ ਸੀ, ਉਹਨਾਂ ਮਹਾਨ ਰੂਹਾਂ ਲਈ ਇੱਕ ਸਜਦਾ ਸੀ, ਇੱਕ ਕੁਰਬਾਨੀ ਸੀ, ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ। ਇਸ ਦੇ ਕਾਰਨ ਹੀ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਮਲੇਰਕੋਟਲੇ ਦੇ ਉੱਪਰ ਕੋਈ ਵੀ ਨੁਕਸਾਨ ਨਹੀਂ ਪਹੁੰਚਾਇਆ, ਕੋਈ ਕਿਲ੍ਹਾ ਨਹੀਂ ਢਾਇਆ, ਕਿਸੇ ਨੂੰ ਕੋਈ ਇੱਥੋਂ ਦੇ ਜਿੰਨੇ ਵੀ ਬਸਿੰਦੇ ਹਨ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਿਆ। ਪਰ ਜਦੋਂ ਉਹਨਾਂ ਨੂੰ ਇਸ ਬਾਬਤ ਪਤਾ ਲੱਗਾ ਕਿ ਮਾਤਾ ਅਨੂਪ ਕੌਰ ਨੂੰ ਇੱਥੇ ਦਫਨਾਇਆ ਗਿਆ ਹੈ, ਉੱਥੇ ਜਿਹੜੀ ਮਾਤਾ ਅਨੂਪ ਕੌਰ ਦੀ ਕਬਰ ਬਣਾਈ ਗਈ ਸੀ ਉਸ ਨੂੰ ਪੱਟ ਕੇ ਉੱਥੋਂ ਜਿਹੜੇ ਉਹਨਾਂ ਦੇ ਅਵਸ਼ੇਸ਼ ਸਨ, ਸਰੀਰ ਦੇ ਫੁੱਲ ਸਨ, ਜਿਵੇਂ ਆਪਣੇ ਸਿੱਖ ਰਹੁ ਰੀਤਾਂ ਨੇ ਉਹਨਾਂ ਮੁਤਾਬਕ ਉਹਨਾਂ ਨੂੰ ਲਿਆ ਕੇ ਜਿਹੜੀ ਜਗ੍ਹਾ ਅਸੀਂ ਹੁਣ ਤੁਹਾਨੂੰ ਇਸ ਵੀਡੀਓ ਦੇ ਵਿੱਚ ਵਿਖਾ ਰਹੇ ਹਾਂ, ਇਸ ਥਾਂ ਦੇ ਉੱਪਰ ਉਹਨਾਂ ਦਾ ਅੰਤਿਮ ਰਸਮਾਂ ਨਿਭਾਈਆਂ ਗਈਆਂ ਸਨ, ਕਹਿ ਲਈਏ ਅੰਤਿਮ ਸੰਸਕਾਰ ਕੀਤਾ ਗਿਆ ਸੀ। ਇੱਥੇ ਭਾਰੀ ਸੰਗਤ ਜੁੜੀ ਸੀ ਤੇ ਇਸ ਥਾਂ ਦੀ ਜਿਹੜੀ ਜਾਣਕਾਰੀ ਹੈ ਉਹ ਜਿਵੇਂ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਹੜੇ ਹਰਪ੍ਰੀਤ ਸਿੰਘ ਕਾਹਲੋਂ ਨੇ ਉਹਨਾਂ ਨੇ ਵੱਖ-ਵੱਖ ਦੰਦ ਕਥਾਵਾਂ ਜਾਂ ਵੱਖ-ਵੱਖ ਸਰੋਤ ਨੇ ਉਹਨਾਂ ਤੋਂ ਲੈ ਕੇ ਇਸ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਹੈ। ਹਾਂ, ਉਹਨਾਂ ਨੇ ਇਸ ਗੱਲ ਦਾ ਜ਼ਰੂਰ ਜ਼ਿਕਰ ਉਸ ਦੇ ਵਿੱਚ ਕੀਤਾ ਹੈ ਕਿ ਜਿਹੜੀ ਇਹ ਵਾਲੀ ਜਗ੍ਹਾ ਹੈ ਇਸ ਦੇ ਬਾਬਤ ਸਟੀਕ ਜਾਣਕਾਰੀ ਕਿਤੇ ਨਹੀਂ ਮਿਲੀ। ਮੰਡਿਆਲਾ ਪਿੰਡ ਜਿਹੜਾ ਮਲੇਰਕੋਟਲੇ ਦੇ ਬਿਲਕੁਲ ਨੇੜੇ ਹੈ। ਜਦੋਂ ਇਹਨਾਂ ਲੋਕਾਂ ਦੀ ਤੁਸੀਂ ਸ਼ਰਧਾ ਪਿਆਰ ਵੇਖੋਗੇ, ਤੁਸੀਂ ਵੀ ਜ਼ਰੂਰ ਸੋਚਣ ਲਈ ਮਜਬੂਰ ਹੋ ਜਾਓਗੇ। ਜਦੋਂ ਇਸ ਥਾਂ ਬਾਬਤ ਜੋ ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ, ਜਿੱਥੇ ਮਾਤਾ ਅਨੂਪ ਕੌਰ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ, ਇੱਥੇ ਵੱਡੀਆਂ ਵੱਡੀਆਂ ਇੱਟਾਂ ਸਨ, ਜਿਹੜੀਆਂ ਸਰਹਿੰਦੀ ਇੱਟਾਂ ਵੀ ਕਹਿ ਦਿੰਦੇ ਨੇ, ਛੀਂਟਾਂ ਵਾਲੀ ਇੱਟ ਕਹਿ ਦਿੰਦੇ ਨੇ, ਜਾਂ ਇਸ ਤੋਂ ਇਲਾਵਾ ਜਿਹੜੇ ਹੋਰ ਸਾਈਜ਼ 'ਚ ਨੇ ਨਾਨਕਸ਼ਾਹੀ ਇੱਟਾਂ ਵੀ ਕਹਿ ਦਿੱਤਾ ਜਾਂਦਾ ਹੈ। ਸੋ ਇਹ ਜਿਹੜੀ ਇਮਾਰਤ ਹੈ ਪੁਰਾਣੀ ਖੰਡਰਨੁਮਾ, ਇੱਥੇ ਇੱਕ ਘਰ ਸੀ ਜਿਸ ਦੇ ਵਿੱਚ ਖੁਰਲੀਆਂ ਹੋਰ ਕਈ ਕੁਛ ਬਣਿਆ ਹੋਇਆ ਹੈ।
ਤੇ ਜਿਹੜਾ اک ਸਧਾਰਨ ਕਿਸਾਨ ਦਾ ਇਹ ਖੇਤ ਹੈ, ਜਿਸ ਦੇ ਪਿਛਲੇ ਪਾਸੇ ਜਦੋਂ ਅਸੀਂ ਝਾਤ ਮਾਰੀ ਤਾਂ ਇਹ ਜਿਹੜਾ ਘਰ ਹੈ ਲਗਭਗ 30-40 ਸਾਲ ਪਹਿਲਾਂ ਬਣਿਆ ਹੋ ਸਕਦਾ ਹੈ, ਪਰ ਇਹਦੇ ਪਿੱਛੇ ਜਿਹੜੀਆਂ ਵੱਡੀਆਂ ਇੱਟਾਂ ਨੇ, ਜਿਹੜੀਆਂ ਹੁਣ ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ, ਇਹ ਵੱਡੀਆਂ ਇੱਟਾਂ ਜਿਹੜੀਆਂ ਨੇ, ਇਹ ਆਪਾਂ ਪੂਰੇ ਵਿਸ਼ਵਾਸ ਨਾਲ ਕਹਿ ਸਕਦੇ ਹਾਂ ਕਿ ਇਹਨਾਂ ਦਾ ਨਵੇਂ ਜ਼ਮਾਨੇ ਨਾਲ ਕੋਈ ਲੈਣਾ ਦੇਣਾ ਨਹੀਂ। ਬਹੁਤ ਹੀ ਵੱਡ ਆਕਾਰੀ ਨੇ, ਲਗਭਗ 2-2 ਫੁੱਟ ਵੱਡੀਆਂ ਤੇ ਫੁੱਟ-ਫੁੱਟ ਚੌੜੀਆਂ ਇੱਟਾਂ ਨੇ ਇਹ, ਤੇ ਜਿਹੜੀਆਂ ਲੋਕ ਘਰਾਂ ਦੇ ਵਿੱਚ ਸਤਿਕਾਰ ਨਾਲ ਲੈ ਗਏ ਨੇ, ਪਹਿਲਾਂ ਤੋਂ ਲੋਕ ਲਿਜਾ ਰਹੇ ਨੇ। ਇਹ ਇੱਟਾਂ ਲਗਭਗ ਲੋਕ ਚੁੱਕ ਕੇ ਲੈ ਗਏ ਨੇ ਇੱਥੋਂ, ਇਸ ਥਾਂ ਤੋਂ। ਤੇ ਇਸੇ ਵਾਸਤੇ ਹੀ ਕਿ ਉਹ ਇੱਕ ਸ਼ਰਧਾ, ਇੱਕ ਪਿਆਰ ਹੈ ਉਹਨਾਂ ਰੱਬ ਰੂਹਾਂ ਵਾਸਤੇ ਜਿਹੜੀ ਹਾਅ ਦਾ ਨਾਅਰਾ ਮਾਰਿਆ ਗਿਆ ਨਵਾਬ ਸ਼ੇਰ ਮੁਹੰਮਦ ਖਾਨ ਦੁਆਰਾ। ਤੇ ਇਸ ਤੋਂ ਇਲਾਵਾ ਮਾਤਾ ਅਨੂਪ ਕੌਰ ਜੀ ਦੀ ਜਿਹੜੀ ਇਹ ਕੁਰਬਾਨੀ ਹੈ, ਤੇ ਇਸ ਦੇ ਨਾਲ ਨਾਲ ਮਾਤਾ ਅਨੂਪ ਕੌਰ ਜੀ ਨਾਲ ਹੀ ਜੁੜੀ ਹੋਈ ਇੱਕ ਹੋਰ ਘਟਨਾ ਵੀ, ਜਿਸ ਦੇ ਵਿੱਚ ਇਸੇ ਤਰ੍ਹਾਂ ਹੀ ਜ਼ਿਕਰ ਮਿਲਦਾ ਹੈ ਕਿ ਉਹਨਾਂ ਨੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਮਿਲ ਕੇ ਬੇਨਤੀ ਕੀਤੀ ਸੀ ਕਿ ਸਾਹਿਬਜ਼ਾਦਿਆਂ ਵਾਸਤੇ ਕੁਛ ਕੀਤਾ ਜਾਵੇ। ਸੋ ਉਸ ਦੇ ਚੱਲਦੇ ਹੀ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ। ਸੂਬਾ ਸਰਹੰਦ ਨੂੰ ਬੇਸ਼ੱਕ ਰਹਿਮ ਨਹੀਂ ਆਇਆ, ਬੇਸ਼ੱਕ ਨੇੜੇ ਖੜ੍ਹੇ ਸੁੱਚਾ ਨੰਦ ਵਰਗੇ ਜਾਂ ਹੋਰ ਗੰਗੂ ਸੀ ਜਾਂ ਇਸ ਤੋਂ ਇਲਾਵਾ ਹੋਰ ਲੋਕ ਸਨ, ਉਹ ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਪਰ ਜਦੋਂ ਕਹਿੰਦੇ ਰਾਜੇ ਪਾਪ ਕਮਾਉਂਦੇ ਨੇ, ਉਦੋਂ ਉਹਨਾਂ ਦੇ ਜਿਹੜੇ ਆਪਣੇ ਹੁੰਦੇ ਨੇ, ਸਰਕਾਰੀ ਬੰਦੇ ਕਹਿ ਲਈਏ, ਉਹੀ ਇਹੋ ਜਿਹੇ ਕੰਮ ਕਰਦੇ ਤੇ ਕਰਾਉਂਦੇ ਨੇ। ਜਿਹੜੇ ਪਹਾੜੀ ਰਾਜੇ ਸਨ, ਉਹਨਾਂ ਰਾਜਿਆਂ ਦੁਆਰਾ, ਚਾਹੇ ਉਹ ਰਾਜਾ ਪ੍ਰਿਥੀ ਚੰਦ ਸੀ ਜਾਂ ਜਿਹੜੇ ਹੋਰ ਕੇਸਰੀ ਚੰਦ ਸੀ, ਉਹਨਾਂ ਰਾਜਿਆਂ ਨੇ ਐਡੀ ਵੱਡੀ ਰਕਮ ਤਾਰੀ ਸੀ ਕਿ ਜਿਵੇਂ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਨੂੰ ਅਨੰਦਪੁਰ ਸਾਹਿਬ ਚੋਂ ਇੱਥੋਂ ਕੱਢ ਦਿੱਤਾ ਜਾਵੇ। 20,000 ਰੁਪਇਆ ਉਸ ਸਮੇਂ ਦਾ ਦਿੱਤਾ ਸੀ, ਅੱਜ ਦਾ 20 ਅਰਬ ਰੁਪਇਆ। ਡਾਕਟਰ ਨਸੀਰ ਅਖਤਰ ਹੋਣਾਂ ਦੇ ਜ਼ਬਾਨੀ, ਉਹ ਇਤਿਹਾਸ ਦੇ ਕਾਫੀ ਗਿਆਤਾ ਨੇ, ਸਿੱਖ ਇਤਿਹਾਸ ਨੂੰ ਕਾਫੀ ਉਹਨਾਂ ਨੇ ਫਰੋਲਿਆ, ਵਾਚਿਆ, ਜਿਸ ਦੇ ਵਿੱਚ ਇਹ ਵੀ ਇੱਕ ਜ਼ਿਕਰ ਆਮ ਤੌਰ ਤੇ ਸੱਜਣ ਕਰਦੇ ਨੇ ਕਿ ਬੜੇ ਪੁਰਾਣੇ ਸਮੇਂ ਪਹਿਲਾਂ ਰੁਪਏ ਦੀ ਸ਼ੁਰੂਆਤ ਨਹੀਂ ਸੀ, ਪ੍ਰਚਲਨ ਨਹੀਂ ਸੀ, ਅਸ਼ਰਫੀਆਂ ਸਨ, ਦਮੜੇ ਸਨ, ਜਿਹੜਾ ਆਦਾਨ ਪ੍ਰਦਾਨ ਸੀ ਮੁਦਰਾ ਦਾ, ਉਹ ਰੁਪਇਆਂ ਦੇ ਵਿੱਚ ਨਹੀਂ ਸੀ। ਪਰ ਜਿਹੜੀਆਂ ਹੁਣ ਸਿੱਖ ਇਤਿਹਾਸ ਦੀਆਂ ਪੁਰਾਣੀਆਂ ਕਿਤਾਬਾਂ ਨੇ, ਉਹਨਾਂ ਦੇ ਵਿੱਚ ਵੀ ਲਗਭਗ 200 ਸਾਲ ਪਹਿਲਾਂ ਇਹ ਜ਼ਿਕਰ ਹੋ ਰਿਹਾ ਰੁਪਏ ਦਾ। ਤੇ ਪਿਛਲੇ ਦਿਨੀਂ ਸਰਦਾਰ ਨਰਿੰਦਰ ਸਿੰਘ, ਜਿਹੜੇ ਕਿ ਸਿੱਖ ਵਿਰਾਸਤਾਂ ਨੂੰ ਸੰਭਾਲਿਆ ਹੋਇਆ, ਜਿਨ੍ਹਾਂ ਨੇ ਸਿੱਖ ਧਰਮ ਨਾਲ ਜੁੜੀਆਂ ਹੋਈਆਂ ਜਾਂ ਸਿੱਖ ਇਤਿਹਾਸ ਨਾਲ ਜਾਂ ਪੰਜਾਬੀ ਸੱਭਿਆਚਾਰ ਨਾਲ, ਇਤਿਹਾਸ ਨਾਲ ਜੁੜੇ ਹੋਏ ਖਜ਼ਾਨੇ ਨੇ ਉਹਨਾਂ ਦੇ ਕੋਲ ਨੇ, ਜਿਹਦੇ ਵਿੱਚ ਨਾਭੇ ਦੀ ਮਹਾਰਾਣੀ ਪ੍ਰੀਤੀ ਸਿੰਘ ਤੇ ਉਹਨਾਂ ਦੇ ਜਿਹੜੇ ਵੱਡੇ ਵਡੇਰੇ ਨੇ ਮਹਾਰਾਜਾ ਹੀਰਾ ਸਿੰਘ, ਜਿਹੜੇ ਉਸ ਵਕਤ ਉਹਨਾਂ ਨੇ ਫੈਸਲੇ ਕਰੇ ਹਨ 200 ਸਾਲ ਪਹਿਲਾਂ, ਜਿਸ ਤਰ੍ਹਾਂ ਲੋਕ ਧੀਆਂ ਦੇ ਵਿਆਹ ਵਾਸਤੇ ਮਿੱਟੀ ਦਾ ਤੇਲ ਲੈਣ ਦੀ ਪਰਮਿਸ਼ਨ ਮੰਗਦੇ ਹੁੰਦੇ ਸਨ ਮਹਾਰਾਜਾ ਹੀਰਾ ਸਿੰਘ ਤੋਂ ਜਾਂ ਜਿੰਨੇ ਬਾਦਸ਼ਾਹ ਹੋਏ ਨੇ ਨਾਭੇ ਦੇ, ਤੇ ਇਸੇ ਤਰ੍ਹਾਂ ਹੀ ਅਸਲੇ ਦਾ ਲਾਇਸੈਂਸ ਲੈਣ ਵਾਸਤੇ ਵੀ ਉਹਨਾਂ ਨੂੰ ਇਸੇ ਤਰ੍ਹਾਂ ਹੀ ਬਾਦਸ਼ਾਹ ਨੂੰ ਬੇਨਤੀ ਕਰਨੀ ਪੈਂਦੀ ਸੀ। ਨਾਭਾ ਇੱਕ ਵੱਡੀ ਸਲਤਨਤ ਸੀ। ਆਮ ਤੌਰ ਤੇ ਜਦੋਂ ਭਾਰਤ ਗੁਲਾਮ ਹੋ ਗਿਆ ਸੀ ਤਾਂ ਇਸ ਦੇ ਵਿੱਚ ਬ੍ਰਿਟਿਸ਼ ਰਾਜ ਦੇ ਸਿੱਕੇ ਚੱਲੇ ਹਨ, ਉਹਨਾਂ ਦੀ ਮੋਹਰ ਲੱਗਦੀ ਸੀ, ਪਰ ਨਾਭੇ ਦਾ ਇੱਕੋ ਇੱਕ ਬਾਦਸ਼ਾਹ ਸੀ ਜਿਹੜਾ ਬ੍ਰਿਟਿਸ਼ ਗੌਰਮੈਂਟ ਦੇ ਨਾਲ ਨਾਲ ਨਾਭੇ ਦੀ ਮੋਹਰ, ਅਕਾਲ ਸਹਾਇ ਦਾ ਵੀ ਉੱਥੇ ਮੋਹਰ ਲੱਗਦਾ ਸੀ। ਉਹਨਾਂ ਚਿੱਠੀਆਂ ਤੇ, ਉਹਨਾਂ ਪੱਤਰਾਂ ਤੇ ਉਹ ਜਿਹੜੇ ਝਮੇਲੇ ਝਗੜੇ ਹੁੰਦੇ ਹਨ ਲੋਕਾਂ ਦੇ, ਜਿਹੜੇ ਰੌਲੇ ਨਿਬੇੜਦੇ ਸਨ, ਨਿਪਟਾਉਂਦੇ ਸਨ। ਸੋ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਆਪਾਂ ਇਹ ਅੱਜ ਦੇ ਮਾਤਾ ਅਨੂਪ ਕੌਰ ਦੇ ਇਤਿਹਾਸ ਦੀ ਗੱਲਬਾਤ ਕਰ ਰਹੇ ਹਾਂ, ਨਵਾਬ ਸ਼ੇਰ ਮੁਹੰਮਦ ਖਾਨ ਦੇ ਰੂਬਰੂ ਵੀ ਤੁਹਾਨੂੰ ਕੀਤਾ ਹੈ। ਜੇਕਰ ਤੁਹਾਡੇ ਕੋਲ ਵੀ ਇਸ ਤਰ੍ਹਾਂ ਦੀ ਵਡਮੁੱਲੀ ਜਾਣਕਾਰੀ ਹੈ ਮਾਤਾ ਅਨੂਪ ਕੌਰ ਦੇ ਇਤਿਹਾਸ ਨਾਲ ਸੰਬੰਧਿਤ, ਸ਼ੇਰ ਮੁਹੰਮਦ ਖਾਨ ਦੇ ਨਾਲ ਸੰਬੰਧਿਤ, ਜਾਂ ਹੋਰ ਜਿਹੜੀ ਵੀ ਛੋਟੇ ਸਾਹਿਬਜ਼ਾਦੇ ਨਾਲ ਸੰਬੰਧਿਤ ਹੋਵੇ ਨਵੀਂ ਜਾਣਕਾਰੀ, ਉਹ ਜਾਣਕਾਰੀ ਤੁਸੀਂ ਕਮੈਂਟਾਂ 'ਚ ਜ਼ਰੂਰ ਲਿਖੋ। ਚੈਨਲ ਨੂੰ ਜ਼ਰੂਰ ਆਪਣੀ ਜਾਣਕਾਰੀ ਭੇਜੋ ਤਾਂ ਕਿ ਅਸੀਂ ਅੱਗੇ ਜਿਹੜਾ ਅੱਗੇ ਰਸਤਾ ਹੈ ਇਤਿਹਾਸ ਨੂੰ ਹੋਰ ਵਾਚ ਸਕੀਏ ਤੇ ਬਕਾਇਦਾ ਕਹਿ ਲਈਏ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ ਕਿ ਇਤਿਹਾਸ ਦੇ ਵਿੱਚ ਮਿਲਾਵਟ ਜਾਂ ਰਲਗੱਡ ਕਿੰਨੀ ਹੋਈ ਹੈ, ਕਿਹੜੇ ਇਤਿਹਾਸ ਦੇ ਪੰਨੇ ਨੇ ਜਿਹੜੇ ਅਜੇ ਵੀ ਅਣਛੁਪੇ ਰਹਿ ਗਏ ਨੇ, ਅਣਫੋਲੇ ਰਹਿ ਗਏ ਨੇ। ਆਉਣ ਵਾਲੇ ਸਮੇਂ 'ਚ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ, ਬੱਚੇ ਜਿਹੜੇ ਨੇ, ਜਾਂ ਸਾਡੇ ਮੌਕੇ ਤੇ ਅੱਜ ਦੀ ਜਿਹੜੀ ਵੀਡੀਓ ਦੇਸ਼ਾਂ ਵਿਦੇਸ਼ਾਂ 'ਚ ਸੁਣੀ ਜਾ ਰਹੀ ਹੈ, ਸਿੱਖ ਇਤਿਹਾਸਕਾਰ ਜਿਹੜੇ ਨੇ ਜਾਂ ਪੁਰਾਤੱਤਵ ਵਿਭਾਗ ਨਾਲ ਜੁੜੇ ਹੋਏ ਲੋਕ ਨੇ, ਉਹ ਜ਼ਰੂਰ ਅੱਗੇ ਆਉਣ ਤਾਂ ਜਿਹੜੀਆਂ ਇਹ ਵਿਰਾਸਤਾਂ ਹੌਲੀ ਹੌਲੀ ਲੱਭ ਰਹੀਆਂ ਨੇ, ਇਹਨਾਂ ਦੇ ਬਾਰੇ ਸਟੀਕ ਸਹੀ ਜਾਣਕਾਰੀ ਮਿਲ ਸਕੇ। ਕੈਮਰਾਮੈਨ ਵਿਰਕ ਦੇ ਨਾਲ ਮੈਂ ਸਾਹਿਬ ਸਿੰਘ ਵਿਰਕ, ਨਾਭਾ। ਧੰਨਵਾਦ।